ਹਾਂਜੀ, ਵਿਸਕੋਸ ਜਾਰਜਟ ਦਾ ਗੋਟਾ ਪੱਤੀ ਵਰਕ ਵਾਲਾ ਢਾਈ ਮੀਟਰ ਸ਼ਰਟ ਮਿਲੇਗਾ, ਬਾਟਮ ਪਲੇਨ ਮਿਲੇਗੀ ਜਾਰਜਟ ਦੀ ਢਾਈ ਮੀਟਰ। ਡਿਜੀਟਲ ਪ੍ਰਿੰਟ ਵਾਲਾ ਜਾਰਜਟ ਸੀਕੁਐਂਸ ਐਮਬ੍ਰੋਇਡਰੀ ਵਾਲਾ ਦੁਪੱਟਾ ਢਾਈ ਮੀਟਰ, ਇੱਕ ਹਜ਼ਾਰ ਪੰਜਾਹ ਵਿੱਚ ਇਹ ਤੁਸੀਂ ਬਾਈ ਕਰ ਸਕਦੇ ਹੋ। ਨੈਕਸਟ ਟੈਬੀ ਦੀ ਸ਼ਰਟ ਰਹੇਗੀ, ਟੈਬੀ ਦੀ ਬਾਟਮ ਰਹੇਗੀ, ਚਨੌਨ ਦਾ ਦੁਪੱਟਾ ਰਹੇਗਾ। ਫੁੱਲ ਹੈਵੀ ਸੂਟ ਬਣਿਆ ਹੋਇਆ, ਚੌਵੀ ਸੌ ਪਚਾਨਵੇਂ ਵਿੱਚ ਬਾਈ ਕਰ ਸਕਦੇ ਹੋ। ਇਹ ਵਾਲੇ ਸੂਟ ਰਹਿਣਗੇ ਆਪਣੇ ਕੋਲ ਓਰੀਜਨਲ ਸਿਲਕ, ਪੰਜ ਮੀਟਰ ਦਾ ਸੂਟ ਰਹੇਗਾ। ਫਰੰਟ ਤੇ ਆਰੀ ਵਰਕ ਐਂਡ ਐਮਬ੍ਰੋਇਡਰੀ ਹੋਈ ਹੈ। ਵਿਸਕੋਸ ਔਰਗੈਂਜ਼ਾ ਦਾ ਦੁਪੱਟਾ ਵਰਕ ਵਾਲਾ ਮਿਲੇਗਾ। ਤਿੰਨ ਹਜ਼ਾਰ ਪੰਜਾਹ ਵਿੱਚ ਇਹ ਵੀ ਤੁਸੀਂ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ। ਨੈਕਸਟ ਇਹ ਜੋ ਸੂਟ ਰਹਿਣਗੇ ਪਿਓਰ ਸਿਲਕ ਸ਼ਿਮਰ, ਪੰਜ ਮੀਟਰ ਸੂਟ ਦੀ ਕੱਟ ਮਿਲੇਗੀ, ਆਰੀ ਵਰਕ, ਹੈਂਡ ਵਰਕ, ਐਮਬ੍ਰੋਇਡਰੀ ਹੋਏਗੀ। ਫੁੱਲ ਔਰਗੈਂਜ਼ਾ ਦਾ ਇਹਨਾਂ ਸੂਟਾਂ ਨਾਲ ਦੁਪੱਟਾ ਰਹੇਗਾ। ਤਿੰਨ ਹਜ਼ਾਰ ਪੰਜਾਹ ਵਿੱਚ ਤੁਸੀਂ ਇਹ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ। ਇਹਨਾਂ ਸੂਟਾਂ ਦੀ ਸਲੀਵਸ ਤੇ ਵੀ ਵਰਕ ਮਿਲੇਗਾ ਤੁਹਾਨੂੰ ਔਰ ਦੁਪੱਟਿਆਂ ਤੇ ਵੀ ਵਰਕ ਮਿਲੇਗਾ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਇਹ ਵਾਲੇ ਸੂਟ ਕਾਟਨ ਦੀ ਸ਼ਰਟ ਰਹੇਗੀ ਢਾਈ ਮੀਟਰ, ਕਾਟਨ ਦੀ ਬਾਟਮ ਰਹੇਗੀ, ਮਸਲੀਨ ਦਾ ਦੁਪੱਟਾ, ਫੋਰ ਸਾਈਡ ਲੈਸ, ਛੇ ਸੌ ਪੰਜਾਹ ਵਿੱਚ ਇਹ ਵੀ ਤੁਸੀਂ ਘਰ ਬੈਠੇ ਸੂਟ ਬਾਏ ਕਰ ਸਕਦੇ ਹੋ। ਦੁਪੱਟਾ ਟਾਈ ਡਾਈ ਰਹੇਗਾ। ਮੇਰਾ WhatsApp number screen ਤੇ ਮੈਂਸ਼ਨ ਹੈ। ਜੋ ਇਸ ਵੀਡੀਓ ਵਿੱਚ ਤੁਹਾਨੂੰ ਸੂਟ ਪਸੰਦ ਆਉਂਦਾ, ਤੁਸੀਂ ਆਰਡਰ ਪਲੇਸ ਕਰ ਸਕਦੇ ਹੋ। ਇਹ ਸੂਟ ਆਪਣੇ ਕੋਲ ਰਹਿਣਗੇ ਪਿਓਰ ਕਾਟਨ ਦੇ ਪ੍ਰਿੰਟਡ। ਸ਼ਰਟ ਰਹੇਗੀ ਢਾਈ ਮੀਟਰ, ਦੁਪੱਟਾ ਢਾਈ ਮੀਟਰ, ਬਾਟਮ ਵੀ ਢਾਈ ਮੀਟਰ ਹੀ ਮਿਲੇਗੀ। ਇਹਨਾਂ ਸੂਟਾਂ ਦਾ ਪ੍ਰਾਈਸ ਰਹੇਗਾ ਸੱਤ ਸੌ ਪੰਜਾਹ। ਘਰ ਬੈਠੇ ਇਹ ਸੂਟ ਤੁਸੀਂ ਬਾਈ ਕਰ ਸਕਦੇ ਹੋ। ਲਿਮਟਿਡ ਸਟਾਕ ਹੈ ਇਹਨਾਂ ਸੂਟਾਂ ਦਾ। Next pure shimmer silk tissue, ਢਾਈ ਮੀਟਰ ਸ਼ਰਟ ਰਹੇਗੀ, ਪ੍ਰਿੰਟ, ਨੈਕ ਤੇ ਪਰਲ ਵਰਕ ਹੋਇਆ, ਹੈਂਡ ਵਰਕ ਐਮਬ੍ਰੋਇਡਰੀ ਹੈ। ਬਾਟਮ ਢਾਈ ਮੀਟਰ ਸ਼ਿਮਰ ਟਿਸ਼ੂ, ਔਰਗੈਂਜ਼ਾ ਪ੍ਰਿੰਟਡ ਦੁਪੱਟਾ ਰਹੇਗਾ ਇਸ ਦੇ ਨਾਲ। ਤੇਰਾਂ ਸੌ ਪੰਜਾਹ ਵਿੱਚ ਇਹ ਸੂਟ ਤੁਸੀਂ ਘਰ ਬੈਠੇ ਬਾਈ ਕਰ ਸਕਦੇ ਹੋ। ਨੈਕਸਟ ਇਹਨਾਂ ਸੂਟਾਂ ਦੇ ਵਿੱਚ ਓਨਲੀ ਪਹਿਲਾਂ ਇਹੀ ਕਲਰ ਅਵੇਲੇਬਲ ਸੀ, ਹੁਣ ਅਸੀਂ ਹੋਰ ਕਲਰ ਇਹਨਾਂ ਸੂਟਾਂ ਦੇ ਵਿੱਚ ਲੈ ਕੇ ਆਏ ਹੋਏ ਆ। ਪੰਜ ਮੀਟਰ ਦਾ ਸੂਟ ਰਹੇਗਾ ਕਰੇਪ ਦਾ, ਬਾਟਮ ਤੇ ਵੀ ਵਰਕ ਮਿਲੇਗਾ ਤੁਹਾਨੂੰ ਔਰ ਦੁਪੱਟਾ ਸਵਾ ਦੋ ਮੀਟਰ ਫੋਰ ਸਾਈਡ ਲੈਸ ਵਾਲਾ। ਨੌਂ ਸੌ ਨੜਿੰਨਵੇਂ ਵਿੱਚ ਇਹਨਾਂ ਸੂਟਾਂ ਨੂੰ ਬਾਈ ਕਰ ਸਕਦੇ ਹੋ। ਪੰਜ ਮੀਟਰ ਇਹ ਸੂਟ ਰਹੇਗਾ ਮਸਲੀਨ ਕਾਟਨ ਦਾ, ਥ੍ਰੈਡ ਵਰਕ ਹੋਇਆ, ਬਾਜ਼ੂ ਤੇ ਵੀ ਵਰਕ ਮਿਲੇਗਾ, ਸਵਾ ਦੋ ਮੀਟਰ ਦੁਪੱਟਾ ਮਸਲੀਨ ਕਾਟਨ ਦਾ, ਫੋਰ ਸਾਈਡ ਲੈਸ, ਛੇ ਸੌ ਨੜਿੰਨਵੇਂ ਵਿੱਚ ਬਾਈ ਕਰ ਸਕਦੇ ਹੋ। ਇਹ ਸੂਟ ਰਹੇਗਾ ਪੰਜ ਮੀਟਰ ਕਰੇਪ ਦਾ, ਫੈਂਸੀ ਥ੍ਰੈਡ ਵਰਕ ਹੋਏਗਾ, ਦੁਪੱਟਾ ਸਵਾ ਦੋ ਮੀਟਰ, ਫੋਰ ਸਾਈਡ ਵਰਕ ਮਿਲੇਗਾ ਹੈਵੀ, ਬਾਈ ਸੌ ਨੱਬੇ ਵਿੱਚ ਬਾਈ ਕਰ ਸਕਦੇ ਹੋ।
ਇਹ ਸੂਟ ਤੁਹਾਨੂੰ ਮਿਲੇਗਾ ਨੈਚੁਰਲ ਕਰੇਪ ਦਾ ਪੰਜ ਮੀਟਰ। ਇਸ ਤੇ ਵੀ ਥ੍ਰੈਡ ਵਰਕ ਹੋਇਆ, ਬਾਜ਼ੂ ਤੇ ਵੀ ਵਰਕ ਮਿਲੇਗਾ ਤੁਹਾਨੂੰ। ਦੁਪੱਟਾ ਚਿਨੌਨ ਦਾ ਸਵਾ ਦੋ ਮੀਟਰ। ਇੱਕ ਹਜ਼ਾਰ ਪੰਜਾਹ ਵਿੱਚ ਇਹ ਤੁਸੀਂ ਘਰ ਬੈਠੇ ਸੂਟ ਬਾਏ ਕਰ ਸਕਦੇ ਹੋ। ਨੈਕਸਟ ਇਹ ਸੂਟ ਰਹਿਣਗੇ ਆਪਣੇ ਕੋਲ ਜਾਰਜਟ ਦੇ ਵਿਦ ਦੁਪੱਟਾ ਵੀ ਜਾਰਜਟ ਦਾ, ਫੈਂਸੀ ਥ੍ਰੈਡ ਵਰਕ ਹੋਇਆ, ਪੰਜ ਮੀਟਰ ਦਾ ਸੂਟ ਰਹੇਗਾ। ਬਾਟਮ ਤੇ ਵੀ ਵਰਕ, ਬਾਜ਼ੂ ਤੇ ਵੀ। ਦੁਪੱਟਾ ਸਵਾ ਦੋ ਮੀਟਰ, ਛੇ ਸੌ ਸੱਤਰ ਦੇ ਵਿੱਚ ਘਰ ਬੈਠੇ ਬਾਏ ਕਰ ਸਕਦੇ ਹੋ। ਨੈਕਸਟ ਇਹ ਸੂਟ ਆਪਣੇ ਕੋਲ ਜਾਰਜਟ ਦੇ ਇਹ ਸੂਟ ਰਹਿਣਗੇ। ਹੈਵੀ ਐਮਬ੍ਰੋਇਡਰੀ ਹੋਈ ਆ, ਡਿਜ਼ਾਈਨਰ ਦੁਪੱਟਾ, ਵਿਸਕੋਸ ਸੰਤੂਨ ਦੀ ਮੈਚਿੰਗ ਬਾਟਮ ਰਹੇਗੀ। ਢਾਈ ਮੀਟਰ ਸ਼ਰਟ, ਢਾਈ ਮੀਟਰ ਬਾਟਮ, ਢਾਈ ਮੀਟਰ ਦੁਪੱਟਾ। ਗਿਆਰਾਂ ਸੌ ਨੜਿੰਨਵੇਂ ਵਿੱਚ ਇਹ ਸੂਟ ਤੁਸੀਂ ਘਰ ਬੈਠੇ ਬਾਏ ਕਰ ਸਕਦੇ ਹੋ। ਨੈਕਸਟ ਇਹ ਆਪਣੇ ਕੋਲ ਪੰਜ ਮੀਟਰ ਚਿਨੌਨ ਦਾ ਸੂਟ ਰਹੇਗਾ ਪਲੇਨ ਔਰ ਇਸ ਦੇ ਨਾਲ ਹੈਵੀ ਐਮਬ੍ਰੋਇਡਰੀ ਦੁਪੱਟਾ ਰਹੇਗਾ ਚਿਨੌਨ ਦਾ। ਇੱਕ ਹਜ਼ਾਰ ਪੰਜਾਹ ਵਿੱਚ ਇਹ ਤੁਸੀਂ ਘਰ ਬੈਠੇ ਸੂਟ ਬਾਏ ਕਰ ਸਕਦੇ ਹੋ। ਸਕਰੀਨਸ਼ਾਟ ਸੈਂਡ ਕਰਕੇ ਆਰਡਰ ਪਲੇਸ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਹੈ। ਢਾਈ ਮੀਟਰ ਇਸ ਜਾਮ ਕਾਟਨ, ਥ੍ਰੈਡ ਵਰਕ ਹੋਇਆ, ਬਾਟਮ ਤੇ ਵੀ ਵਰਕ ਮਿਲੇਗਾ। ਦੁਪੱਟਾ ਸਵਾ ਦੋ ਮੀਟਰ ਵਰਕ ਵਾਲਾ। ਤੇਰਾਂ ਸੌ ਨੱਬੇ ਵਿੱਚ ਇਹ ਤੁਸੀਂ ਘਰ ਬੈਠੇ ਸੂਟ ਬਾਏ ਕਰ ਸਕਦੇ ਹੋ। Thank you ਜੀ।